ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਆਪ ਕੀ ਸਰਕਾਰ ਆਪ ਕੇ ਦੁਆਰ ਤਹਿਤ ਹਲਕਾ ਫਤਿਹਗੜ੍ਹ ਚੂੜੀਆਂ ਦੇ ਪੰਜ ਪਿੰਡ ਧੀਰ, ਚੰਦੂ ਸੂਜਾ, ਕਿਲਾ, ਕਾਲਾ ਅਫਗਾਨਾ, ਫਤਿਹਗੜ੍ਹ ਚੂੜੀਆਂ ਵਿਖੇ ਵੱਖ-ਵੱਖ ਮਹਿਕਮਿਆਂ ਦੇ ਮੁਲਾਜ਼ਮ ਪਹੁੰਚੇ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਤੇ ਮੌਕੇ ਤੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਖੇਤੀਬਾੜੀ ਵਿਭਾਗ, ਸਿਹਤ ਵਿਭਾਗ, ਜਲ ਸਪਲਾਈ ਸਕੀਮ ਵਿਭਾਗ, ਫੂਡ ਸਪਲਾਈ ਵਿਭਾਗ ਤੇ ਹੋਰ ਮਹਿਕਮਿਆਂ ਦੇ ਮੁਲਾਜ਼ਮਾਂ ਨੇ ਵੀ ਸ਼ਿਰਕਤ ਕੀਤੀ। ਬੁਢੇਪਾ ਪੈਨਸ਼ਨ, ਅੰਗਹੀਣ ਲੋਕਾਂ ਦੀ ਪੈਨਸ਼ਨ, ਜਨਮ ਤੇ ਮਰਨ ਸਰਟੀਫਿਕੇਟ ਸਮੇਤ ਚੁਤਾਲੀ ਪ੍ਰਕਾਰ ਦੇ ਕਾਰਜਾਂ ਲਈ ਮੁਲਾਜ਼ਮ ਤਤਪਰ ਰਹੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੇ ਪਨਸਪ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਇਹ ਜਾਣਕਾਰੀ ਦਿੱਤੀ ਅਤੇ ਬਲਬੀਰ ਸਿੰਘ ਪੰਨੂ ਦੀ ਰਹਿਨੁਮਾਈ ਹੇਠ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜਿੰਦਰ ਸਿੰਘ, ਸਰਪੰਚ ਮੌਜੂਦਾ ਪਿੰਡ ਕਿਲ੍ਹਾ ਜੱਸਾ ਸਿੰਘ। ਅਸੀਂ ਅੱਜ ਬਹੁਤ ਖੁਸ਼ੀ ਹੋਈ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਉਪਰਾਲਾ ਕੀਤਾ ਵਾ। ਸਰਦਾਰ ਪੰਨੂ ਸਾਹਿਬ ਦੀ ਰਹਿਨੁਮਾਈ ਹੇਠ ਸਾਨੂੰ ਹਲਕੇ 'ਚ ਬਹੁਤ ਸੁੱਖ ਹੋਇਆ। ਜਿਹੜੇ ਕੰਮ ਧੱਕੇ ਧੂੜੇ ਖਾ ਕੇ ਹੁੰਦੇ ਸੀ, ਉਹ ਸਾਡੇ ਪਿੰਡ 'ਚ ਕਈ ਕੰਮ ਹੋਏ ਨੇ। ਬਾਕੀ ਜਿਹੜੇ ਨਹੀਂ ਹੋਏ, ਉਹਨਾਂ ਦਾ ਰਾਹ ਦੱਸਿਆ ਵੀ ਕਿੱਦਾਂ ਕਰਾਉਣੇ ਆ, ਅਤੇ ਅਸੀਂ ਬਹੁਤ ਬਹੁਤ ਇਹਨਾਂ ਤਹਿ ਦਿਲੋਂ ਪੰਨੂ ਪੰਨੂ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਸਾਨੂੰ ਇੰਨਾ ਕੁ ਮੌਕਾ ਦੇ ਕੇ ਸਾਡੇ ਪਿੰਡ ਨੂੰ ਬੜਾ ਵਧੀਆ।
ਕੀ ਪਿੰਡ ਵਾਲੇ ਇਸ ਚੀਜ਼ ਦਾ ਫਾਇਦਾ ਉਠਾ ਰਹੇ ਨੇ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ ਮੈਡਮ, ਬਹੁਤ ਖੁਸ਼ ਤੇ ਭੀੜਾਂ ਪਈ ਰਹੀਆਂ ਸਾਰਾ ਦਿਨ ਜੀ।
ਅੱਜ ਜੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ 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 ਨਿਰਦੇਸ਼ਾਂ ਦੇ ਅਨੁਸਾਰ ਹਲਕਾ ਫਤਿਹਗੜ੍ਹ ਚੂੜੀਆਂ ਦੇ ਅੰਦਰ ਪੰਜ ਪਿੰਡਾਂ ਦੇ ਅੰਦਰ ਸਰਕਾਰ ਆਪਕੇ ਦੁਆਰ ਕੇ ਤਹਿਤ ਕੈਂਪ ਲਾਇਆ ਗਿਆ ਹੈ। ਪਿੰਡ ਧੀਰ, ਪਿੰਡ ਚੰਦੂ ਸੂਜਾ, ਪਿੰਡ ਕਿਲਾ ਵਾਰਡ ਨੰਬਰ ਨੌਂ, ਪਿੰਡ ਕਾਲਾ ਅਫਗਾਨਾ। ਹਰ ਇੱਕ ਵਿਭਾਗ ਦੇ ਜਿੰਨੇ ਵੀ ਅਧਿਕਾਰੀ ਸੀ, ਅੱਜ ਪਿੰਡਾਂ ਦੇ ਵਿੱਚ ਪੂਰੀ ਸਾਧ ਸੰਗਤ ਦੀ ਹਾਜ਼ਰੀ ਦੇ ਵਿੱਚ ਜਿਨ੍ਹਾਂ ਦੇ ਵੀ ਕੋਈ ਕੰਮ ਹੋਣ ਵਾਲੇ ਸੀ, ਤਕਰੀਬਨ ਚੁਤਾਲੀ ਕੰਮ ਚੁਤਾਲੀ ਕੰਮ ਜਿਨ੍ਹਾਂ ਦੇ ਵਿੱਚ ਸਾਡੇ ਬਜ਼ੁਰਗਾਂ ਦੀਆਂ ਪੈਨਸ਼ਨਾਂ, ਜਨਮ ਮੌਤ ਸਰਟੀਫਿਕੇਟ ਜਾਂ ਕਿਸੇ ਦੇ ਬਿਜਲੀ ਦੇ ਬਿਜਲੀ ਦੇ ਬਿੱਲਾਂ ਦਾ ਕੋਈ ਮੈਟਰ ਸੀ ਜਾਂ ਕਿਸੇ ਦੇ ਜ਼ਮੀਨ ਦੇ ਸੰਬੰਧਿਤ ਕੋਈ ਮੈਟਰ ਸੀ, ਚੁਤਾਲੀ ਕੰਮ ਇੱਦਾਂ ਦੇ ਜੋ ਮੌਕੇ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਦੇਣ ਹੈ, ਸਰਦਾਰ ਭਗਵੰਤ ਸਿੰਘ ਮਾਨ ਦਾ ਸਲਾਹੁਣਯੋਗ ਫੈਸਲਾ ਹੈ, ਜੋ ਸਾਡੇ ਪਿੰਡ ਵਾਸੀਆਂ ਨੂੰ, ਸਾਡੇ ਇਲਾਕਾ ਨਿਵਾਸੀਆਂ ਨੂੰ, ਸਾਡੇ ਬਜ਼ੁਰਗਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਵੀਰਾਂ ਨੂੰ ਕਚਹਿਰੀਆਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਹੋਣਾ ਪੈਂਦਾ ਸੀ। ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਸੀ ਮਿਸਾਲ ਪਝੱਤਰਾਂ ਸਾਲਾਂ ਦੇ ਵਿੱਚ ਐਸੀ ਇੱਕ ਮਿਸਾਲ ਪੈਦਾ ਕੀਤੀ ਜੋ ਪਝੱਤਰਾਂ ਸਾਲਾਂ ਦੇ ਵਿੱਚ ਅਜੇ ਤੱਕ ਨਾ ਤੇ ਕਿਸੇ ਸਰਕਾਰ ਨੇ ਕੀਤੀ ਹੈ ਔਰ ਨਾ ਹੀ ਕੋਈ ਇਹ ਕਰ ਸਕਦਾ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਪਿੰਡਾਂ ਦੇ ਵਿੱਚ ਗੁਣ ਗਾ ਰਹੇ ਨੇ ਲੋਕ, ਉਹਨਾਂ ਨੂੰ ਅਸੀਸਾਂ ਦੇ ਰਹੇ ਨੇ। ਮੈਂ ਪਿੰਡਾਂ ਦੇ ਵਿੱਚ ਦੇਖ ਰਿਹਾ ਸੀ, ਪਝੱਤਰਾਂ ਪਝੱਤਰਾਂ ਸਾਲਾਂ ਦੀਆਂ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਛੋਟੇ ਛੋਟੇ ਬੱਚੇ ਬੜੇ ਖੁਸ਼ਹਾਲ ਖੁਸ਼ੀ ਦੇ ਨਾਲ ਜੋ ਆਪਣੇ ਜਨਮ ਸਰਟੀਫਿਕੇਟ ਬਣਾਉਣ ਆਉਂਦੇ ਨੇ। ਉਹ ਪਝੱਤਰਾਂ ਪਝੱਤਰਾਂ ਸਾਲਾਂ ਦੇ ਬਜ਼ੁਰਗ ਜਿਨ੍ਹਾਂ ਦੀ ਤਕਰੀਬਨ ਪੈਂਹਠ ਸਾਲ ਦੀ ਉਮਰ ਦੇ ਵਿੱਚ ਪੈਨਸ਼ਨ ਲੱਗਣੀ ਚਾਹੀਦੀ ਸੀ, ਦਸ ਸਾਲ ਉਮਰ ਉਹਨਾਂ ਦੀ ਪੈਨਸ਼ਨ ਤੋਂ ਬਿਨਾਂ ਹੀ ਲੰਘ ਗਈ। ਇਸ ਕਰਕੇ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ ਬੇਨਤੀ ਹੈ ਵੀ ਇਹਨਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਪਿੰਡਾਂ ਦੇ ਵਿੱਚ ਇਹ ਸਿਸਟਮ ਸ਼ੁਰੂ ਕੀਤਾ, ਇਹਨਾਂ ਦਾ ਵੱਧ ਤੋਂ ਵੱਧ ਆਪਣੇ ਗੁਆਂਢੀ ਨੂੰ, ਆਪਣੇ ਪਿੰਡ ਵਾਸੀ ਨੂੰ ਵੱਧ ਤੋਂ ਵੱਧ ਮੈਸੇਜ ਜ਼ਰੂਰ ਪਹੁੰਚਾਓ, ਤਾਂ ਜੋ ਸਾਡੇ ਪਰਿਵਾਰ ਦੇ ਜੀ ਇਸ ਚੀਜ਼ ਦਾ ਲਾਭ ਲੈ ਸਕਣ। ਸਭ ਤੋਂ ਜੋ ਮੇਨ ਮੈਨੂੰ ਵਧੀਆ ਚੀਜ਼ ਲੱਗੀ, ਮੈਡੀਸਨ ਹਰ ਤਰ੍ਹਾਂ ਦੀ ਪਿੰਡਾਂ ਦੇ ਵਿੱਚ ਆ ਰਹੀ ਆ, ਕੈਂਪ ਦੇ ਵਿੱਚ ਲੈ ਕੇ ਆ ਰਹੇ ਨੇ। ਸ਼ੂਗਰ, ਬੀਪੀ, ਹੋਰ ਵੀ ਜਿੰਨੀ ਸਾਡੇ ਸਰੀਰ ਨਾਲ ਸੰਬੰਧਿਤ ਮੈਡੀਸਨਾਂ ਨੇ, ਉਹ ਹਰ ਤਰ੍ਹਾਂ ਦੀ ਮੈਡੀਸਨ ਇੱਥੇ ਲੈ ਕੇ ਆ ਰਹੇ ਨੇ। ਔਰ ਮੈਂ ਮੈਡੀਕਲ ਵਿਭਾਗ ਨੂੰ ਆਪਣੇ ਵੱਲੋਂ ਬੇਨਤੀ ਕੀਤੀ ਹੈ ਵੀ ਹਰ ਮਹੀਨੇ ਤੀਹ ਦਿਨ ਦੀ ਮੈਡੀਸਨ ਦਿਓ ਔਰ ਪੱਚੀ ਦਿਨ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਮੈਡੀਸਨ ਦਾ ਕੈਂਪ ਲਾਇਆ ਜਾਊਗਾ, ਤਾਂ ਜੋ ਸਾਡਾ ਜਿਹੜੇ ਡੇਲੀ ਰੂਟੀਨ ਦੇ ਵਿੱਚ ਸਾਡੇ ਬਜ਼ੁਰਗ ਨੇ, ਸਾਡੇ ਕਈ ਗਰੀਬ ਪਰਿਵਾਰ ਨੇ, ਡੇਲੀ ਰੂਟੀਨ ਦੇ ਵਿੱਚ ਜੇ ਉਹਨਾਂ ਨੂੰ ਦਵਾਈ ਮੁੱਲ, ਕਿਸੇ ਵੀ ਤਰ੍ਹਾਂ ਦੀ ਦਵਾਈ ਮੁੱਲ ਲੈਣ ਦੀ ਲੋੜ ਨਾ ਪਵੇ। ਸਾਰੀ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸੰਗਤ ਅੱਗੇ ਮੈਂ ਬੇਨਤੀ ਕਰਦਾ ਕਿ ਪਿੰਡਾਂ ਦੇ ਵਿੱਚ ਪਿਆਰ ਭਾਵਨਾ ਦੇ ਨਾਲ ਰਹੋ ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਨੂੰ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਨੂੰ ਸਲੂਟ ਹੈ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਇੱਕ ਪਿਆਰ ਭਾਵਨਾ ਦੀ ਲਹਿਰ ਬੜੇ ਵੱਡੇ ਪੱਧਰ ਤੇ ਲਹਿਰ ਬਣਾ ਦਿੱਤੀ ਹੈ। ਪਿੰਡਾਂ ਦੇ ਵਿੱਚ ਸੰਗਤ ਇਕਜੁੱਟ ਹੋ ਕੇ, ਪਿੰਡਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਮੈਂ ਦੇਖ ਰਿਹਾ ਸੰਗਤ ਜੋ ਕੈਂਪਾਂ ਦੇ ਵਿੱਚ ਆ ਰਹੀ ਹੈ ਔਰ ਬੜੇ ਖੁਸ਼ੀ-ਖੁਸ਼ੀ ਖੁਸ਼ੀ-ਖੁਸ਼ੀ ਆਪਣੇ ਪਰਿਵਾਰਾਂ ਦੇ ਨਾਲ ਆ ਰਹੇ ਨੇ, ਖੁਸ਼ੀ-ਖੁਸ਼ੀ ਕੈਂਪ ਦਾ ਫਾਇਦਾ ਲੈ ਰਹੇ ਨੇ। ਔਰ ਮੈਂ ਨਾਲ ਨਾਲ ਸੰਗਤ ਨੂੰ ਬੇਨਤੀ ਕਰੀ ਚਾਹੁੰਦਾ, ਜੇ ਕੋਈ ਆਂਢੀ ਗੁਆਂਢੀ ਰਹਿ ਵੀ ਜਾਵੇ, ਉਹਨੂੰ ਮੈਸੇਜ ਜ਼ਰੂਰ ਆਇਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।